ਇੱਧਰ ਲੈ ਫੋਕੀ ਮੜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਬਾਈ ਜੀ ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ, ਪਿੰਡ ਦੇ ਬੱਸ ਸਟੈਂਡ ਦੇ ਸਾਹਮਣੇ ਦਾਣਾ ਮੰਡੀ 'ਚ ਕਿਸਾਨ ਮੇਲਾ ਲੱਗਿਆ 30 31 ਅਗਸਤ ਦਾ ਤੇ ਉੱਥੇ ਬਹੁਤ ਨਾਮੀ ਜਾਨਵਰ ਪਹੁੰਚੇ ਹੋਏ ਆ। ਦਿਖਾਉਣੇ ਆ ਤੁਹਾਨੂੰ ਤੁਰ ਫਿਰ ਕੇ ਮੇਲਾ, ਆ ਜਾਓ। ਆਹ ਖੜਾ ਬਾਈ ਅਨਮੋਲ, M29 ਦਾ ਬੱਚਾ ਬਾਈ ਜੀ, ਬਹੁਤ ਸ਼ਾਨਦਾਰ ਬੁੱਲ ਆ ਜੋ ਕਿ ਕਿਸਾਨ ਮੇਲੇ 'ਚ ਪਹੁੰਚਿਆ ਹੋਇਆ। ਬਹੁਤ ਵਧੀਆ ਟੌਪ ਦਾ ਨਗੀਨਾ ਕਹਿ ਸਕਦੇ ਆ। ਕਰ ਲਓ ਦਰਸ਼ਨ।
ਇਹਨਾਂ ਨੇ ਤਾਂ ਬੁੱਢਾ ਕਰ ਰੱਖਿਆ ਇੱਥੇ ਅਸੀਂ ਆਇਆ ਸੀਗਾ ਜਿਹੜਾ।
ਤਸੱਲੀ ਨਾਲ ਕਰ ਲਓ ਚੈੱਕ ਬਾਈ ਜੀ। ਸੀਮਨ ਤਿਆਰ ਆ ਇਹਨਾਂ ਕੋਲੇ, ਬਾਈਆਂ ਕੋਲੇ।
ਫਿਰ ਸੀਮਨ ਫਰੀਜ਼ ਕਰਕੇ ਲਿਆਣਾ ਪੈਂਦਾ, ਉਹ ਤਾਂ ਲਿਆ ਨਹੀਂ ਸਕਦੇ। ਉਹ ਡਾਕਟਰਾਂ ਕੋਲ ਨਹੀਂ ਹੁੰਦਾ ਇੱਕ ਉਹਦੇ 'ਚ ਹੀ ਲੈ ਕੇ ਜਾਣਾ ਪੈਣਾ।
ਹਾਂ, ਉਹ ਤੇ ਲੈ ਕੇ ਆਉਣਾ।
ਤੇ ਦੋ ਬੁੱਲ ਆ ਬੈਠੇ ਆ ਬਾਈ ਜੀ, ਬਹੁਤ ਵਧੀਆ। ਬਾਈ ਮਨਪ੍ਰੀਤ ਫੂਲਾ ਜੋ ਕਿ ਮੇਲਾ ਦੇਖਣ ਆਇਆ ਹੋਇਆ, ਧੰਨਵਾਦ ਕਰਦੇ ਹਾਂ ਅਸੀਂ ਇਹਨਾਂ ਵੀਰਾਂ ਦਾ। ਮੇਲਿਆਂ ਦਾ ਚੈਂਪੀਅਨ ਹਿੰਦੁਸਤਾਨ ਮੋਹਰਾ, ਪਿੰਡ ਬਾਲਰ ਡੋਡ, ਜ਼ਿਲ੍ਹਾ ਮੋਗਾ, M29 ਦਾ ਬੱਚਾ ਬਾਈ ਜੀ। ਸੀਮਨ ਲੈਣ ਲਈ ਸੰਪਰਕ ਕਰ ਸਕਦੇ ਹੋ ਤੁਸੀਂ ਪੱਪੂ ਸਿੰਘ।
ਜਾਂਦਾ।
ਆਹ ਨੰਬਰ ਆ ਬਾਈਆਂ ਦਾ। ਨਾਮੀ ਸਾਹਣ ਆ ਸਾਰੇ ਜਿੰਨੇ ਵੀ ਪਹੁੰਚੇ ਹੋਏ ਆ ਇੱਥੇ। ਅੱਗੇ ਦਿਖਾਉਣੇ ਤੁਹਾਨੂੰ, ਆ ਜਾ ਬਾਈ, ਮੇਲੇ ਦਾ ਹਾਲ ਚਾਲ। ਦੂਜਾ ਦਿਨ ਆ ਬਾਈ ਜੀ ਅੱਜ 31 ਅਗਸਤ ਦਾ ਤੇ ਟਾਈਮ ਹਜੇ 9:30 ਹੀ ਹੋਏ ਆ ਤਕਰੀਬਨ। ਅਜੇ ਕੰਮ ਸ਼ੁਰੂ ਕਰਨਾ। ਚੱਕਰ ਲਵਾ ਦਿੰਦੇ ਆ ਤੁਹਾਨੂੰ ਮੰਡੀ ਦਾ। ਤਿਆਰੀਆਂ ਹੋ ਰਹੀਆਂ।
ਆਹ ਸਟੇਜ ਲੱਗੀ ਹੋਈ ਹੈ ਵੱਡੀ, ਇੱਥੇ ਕਲਾਕਾਰਾਂ ਨੇ ਪਹੁੰਚਣਾ, ਚੰਗੇ ਕਲਾਕਾਰ ਪਹੁੰਚਣਗੇ ਜੋ ਕਿ ਇੱਥੇ ਲਾਉਣਗੇ ਆਪਦਾ ਵਿਚਾਰੇ ਖਾੜਾ। ਆਹ ਸਟੇਜ ਆ ਬਾਈ ਜੀ, ਹਜੇ ਖੁੱਲ੍ਹਣਾ ਕੰਮ ਇਹਨਾਂ ਨੇ, ਬੰਦ ਪਿਆ। ਬਹੁਤ ਚੰਗੇ ਸੰਦ ਪਹੁੰਚੇ ਹੋਏ ਆ ਇੱਥੇ। ਵੱਡੀਆਂ ਮਸ਼ੀਨਾਂ, ਵੱਡੇ ਜਗਾੜ ਆ। ਹਾਂਜੀ ਬਾਈ ਜੀ, ਕੀ ਹਾਲ?
ਵਧੀਆ ਜੀ, ਵਧੀਆ।
ਤੇ ਇਹ ਆਪਣੇ ਸਬਸਿਡੀ ਵਾਲੇ ਸੰਦ ਤੱਕ?
ਸਾਰੇ ਸਬਸਿਡੀ ਵਾਲੇ ਜੀ।
ਅੱਛਾ ਜੀ, ਤੇ ਕਿਹੜੀ ਜਗ੍ਹਾ ਤੋਂ ਪਹੁੰਚੇ ਆਪਾਂ?
ਸੋਨਾਲੀਕਾ ਹੁਸ਼ਿਆਰਪੁਰ ਤੋਂ।
ਹੁਸ਼ਿਆਰਪੁਰ ਤੋਂ। ਤੇ ਨੰਬਰ ਬੋਲ ਦਿਓ ਇੱਕ ਵਾਰੀ।
Mobile number?
ਹਾਂਜੀ।
ਆ ਲਿਖਿਆ ਹੋਇਆ ਜੀ ਉੱਪਰ।
ਆਹ ਨੰਬਰ ਆ ਬਾਈਆਂ ਦਾ, ਸਬਸਿਡੀ ਵਾਲੇ ਸੰਦ ਆ ਬਾਈ ਜੀ। ਸਾਰੇ ਬਹੁਤ ਵਧੀਆ ਸੰਦ ਪਹੁੰਚੇ ਹੋਏ ਆ। ਆਹ ਗੁਰੂ ਕਿਰਪਾ ਰਾਮਪੁਰਾ ਫੂਲ ਵਾਲੇ ਆ ਮੇਰੇ ਬਾਈ। ਅੱਗੇ ਦਿਖਾ ਦਿੰਦੇ ਆਪਾਂ ਪ੍ਰੋਜੈਕਟ। ਹਾਂਜੀ ਬਾਈ ਜੀ, ਕੀ ਹਾਲ ਆ?
ਵਧੀਆ, ਤੁਸੀਂ ਦੱਸੋ।
ਕੀ ਪ੍ਰੋਜੈਕਟ ਹੈ ਇਹ ਆਪਣੇ?
ਇਹ ਆਪਾਂ ਸੀਸ ਫੀਡ ਵੱਲੋਂ ਜੀ।
ਪਸ਼ੂਆਂ ਵਾਸਤੇ ਜੀ?
ਹਾਂਜੀ ਹਾਂਜੀ।
ਅੱਛਾ, ਕਿੰਨੇ ਤਰ੍ਹਾਂ ਦੀ ਹੈ ਇਹ?
ਇਹ ਆਪਣੀ ਅਲੱਗ-ਅਲੱਗ ਤਰ੍ਹਾਂ ਦੀ ਆਉਂਦੀ ਹੈ ਜੀ, ਸਾਰੇ ਪਸ਼ੂਆਂ ਨੂੰ।
ਅੱਛਾ ਜੀ।
ਪਸ਼ੂਆਂ ਦੇ ਹਿਸਾਬ ਨਾਲ ਬਣਾਈ ਹੋਈ ਹੈ, ਗਾਵਾਂ ਲਈ ਅਲੱਗ ਹੈ, ਮੱਝਾਂ ਲਈ ਅਲੱਗ ਹੈ।
ਤੇ ਕਿਹੜੀ ਜਗ੍ਹਾ ਤੋਂ ਪਹੁੰਚੇ ਹੋ?
ਅਸੀਂ ਆਪਣੀ ਜਿਹੜੀ ਹੈਗੀ ਕੰਪਨੀ ਮੋਗੇ ਤੋਂ ਆ।
ਅੱਛਾ ਜੀ।
ਨੈਚੁਰਲ ਦਾ ਜਿਹੜਾ ਮਤਲਬ ਕਿ ਆਪਣਾ ਹੈਗਾ ਗਾ ਪਲਾਂਟ ਆ, ਉਹਦੇ ਵਿੱਚ ਹੀ ਆਪਣਾ ਪਲਾਂਟ ਲੱਗਿਆ ਹੋਇਆ ਜੀ। ਨੈਚੁਰਲ ਜਿੰਨੀਆਂ ਵੀ ਡੈਰੀਆਂ ਤੇ ਆ ਰਹੀ ਹੈ ਫੀਡ, ਇਹ ਆਪਣੀ ਫੀਡ ਆ ਰਹੀ ਹੈ।
ਵੀ ਤਸੱਲੀ ਵਾਲੀ ਫੀਡ ਆ?
ਹਾਂਜੀ ਹਾਂਜੀ।
ਵੀ ਦੁੱਧ ਦਾ ਪਸ਼ੂਆਂ ਨੂੰ
ਦੁੱਧ ਵੀ ਵਧੀਆ ਵਧਾਉਂਦੀ ਹੈ ਪਸ਼ੂ ਦਾ, ਮਤਲਬ ਕਿ ਸਿਹਤ ਪੱਖੋਂ ਵੀ ਪਸ਼ੂ ਨੂੰ ਤੰਦਰੁਸਤ ਰੱਖਦੀ ਹੈ।
ਅੱਛਾ ਜੀ।
ਤੇ ਪਸ਼ੂ ਦਾ ਜਿਹੜਾ ਬੋਡੀ weight ਆ, ਉਹ ਵੀ ਨਹੀਂ ਟੁੱਟਦਾ, ਜਿਵੇਂ ਹੋਰ ਫੀਡਾਂ ਪਾਉਂਦੇ ਆਪਾਂ, ਉਹ ਪਸ਼ੂ ਦਾ ਝੜ।
ਹਾਂ, ਉਹ ਖੋਰਦੇ ਆ ਪਸ਼ੂਆਂ ਨੂੰ ਮੰਨ ਲਓ।
ਹਾਂਜੀ ਹਾਂਜੀ ਹਾਂਜੀ।
ਤੇ ਨੰਬਰ ਬੋਲ ਦਿਓ ਇੱਕ ਵਾਰੀ ਆਪ।
ਆਪਣਾ ਜਿਹੜਾ ਨੰਬਰ ਹੈ ਜੀ, ਮੇਰਾ ਨੰਬਰ, ਮੈਂ ਬਠਿੰਡੇ ਤੋਂ ਹਾਂ ਜੀ। ਮੇਰਾ ਜਿਹੜਾ ਨੰਬਰ ਹੈ 9780244300 ਹੈ ਜੀ।
ਅੱਛਾ,
ਜਿਹੜਾ ਕੰਪਨੀ ਦਾ ਹੈਲਪਲਾਈਨ ਨੰਬਰ ਹੈ ਜੀ, ਉਹ ਇਹ 'ਤੇ ਲਿਖਿਆ ਹੋਇਆ 81460 07777 ਜੀ।
ਠੀਕ ਹੈ ਜੀ, ਸ਼ੁਕਰੀਆ, ਧੰਨਵਾਦ।
ਬਹੁਤ ਚੰਗੀਆਂ ਕੰਪਨੀਆਂ ਵੱਡੀਆਂ ਪਹੁੰਚੀਆਂ ਹੋਈਆਂ ਬਾਈ ਜੀ। ਆਹ ਖੜੇ ਆਇਸ਼ਰ ਦਿਖਾ ਦਈਏ,
ਡਬਲ ਕਲੱਚ ਹੋਣਾ ਇਹ।
ਕਰ ਲਓ ਦਰਸ਼ਨ ਬਾਈ ਜੀ। ਕਿੱਥੋਂ ਆਏ ਬਾਈ ਜੀ ਆਪਾਂ?
ਬਠਿੰਡੇ ਬਈ।
ਬਠਿੰਡਿਓਂ।
ਹਾਂਜੀ।
ਤੇ ਇਹਦਾ ਕੀ ਪ੍ਰਾਈਜ਼ ਆ?
ਇਹਦਾ 865 ਹੈ ਜੀ ਇਹਦਾ।
485 ਦਾ ਹੈ, 8,65,000।
ਹਾਂਜੀ।
ਕਿੰਨੀ ਪਾਵਰ ਪੂਰਾ ਬਾਈ ਇਹ?
ਇਹ 49 ਦਾ, 49 ਦਾ ਨਹੀਂ, 49 ਪਾਵਰ ਦਾ ਜੀ।
ਤੇ ਜਿਹੜਾ ਉਹ ਖੜਾ 551?
ਉਹ 55 ਪਾਵਰ ਦਾ ਜੀ।
ਕਿੰਨੇ ਦਾ ਉਹ?
ਉਹ ਹੈਗਾ ਗਾ 1140 ਦਾ ਜੀ, ਇਹ 1140 ਦਾ ਜੀ।
1140 ਕੀਮਤ ਆ ਉਹਦੀ ਬਾਈ ਜੀ। ਇੱਕ ਮਿੰਟ। ਅੱਛਾ, ਕੰਪਨੀ ਦਾ ਟਰੈਕਟਰ ਆ ਬਹੁਤ ਵਧੀਆ।
ਟਾਈਮਾਂ 'ਚ ਕਰਤਾ, 3 ਸਪੀਡ ਕਰਤਾ ਬਾਈ ਇਹ। 3 ਸਪੀਡ ਚ 3 3।
3 ਕਿ 4?
12 ਪਲੱਸ 3।
3 ਸਪੀਡ ਆ ਬਾਈ ਜੀ,
ਹਾਂ, ਹਰ ਇੱਕ ਨੇ ਕੱਢ ਲਈ।
3 ਸਪੀਡ ਟਰੈਕਟਰ ਆ।
ਸਮਝ ਨਹੀਂ ਆਉਂਦੀ ਯਾਰ, ਜ਼ਮੀਨਾਂ ਘਟੀ ਜਾਂਦੀਆਂ, ਟਰੈਕਟਰ ਵੱਡੇ ਵੱਡੇ।
ਵੱਡੇ ਵੱਡੇ ਸੰਦ ਪਹੁੰਚੇ ਹੋਏ ਆ ਬਾਈ ਜੀ ਇੱਥੇ, ਕਿਸਾਨ ਮੇਲੇ ਤੇ ਪਹੁੰਚੇ ਹੋਏ ਆ। ਵੱਡੀ ਮਸ਼ੀਨਰੀ,
ਕਿਸਾਨ ਮੇਲਾ ਕਿਸਾਨੋਂ ਕੇ ਬਾਰੇ ਵਿੱਚ ਦੇਖ ਰਿਹਾ। ਜਨਰੇਟਰ ਬਈ।
ਜਨਰੇਟਰ ਸਾਰੇ ਹੈ ਨਾ,
ਨਾ ਪੱਖਾ ਪਾਣੀ ਚੱਕਣ ਵਾਲੇ ਆ।
ਉਹ ਵੱਡੇ ਜਨਰੇਟਰ ਪਹੁੰਚੇ ਬਾਈ ਜੀ।
ਉਹ ਉੱਥੇ ਆ ਕਰਦਾ ਮੈਂ ਹੀ।
Mastermind agro industry Sheikhupura Barnala. ਆ ਗਈਆਂ ਪਸ਼ੂਆਂ ਦੀਆਂ ਦਵਾਈਆਂ CNC। ਬਹੁਤ ਵਧੀਆ ਪ੍ਰੋਜੈਕਟ ਹੈ ਇਹ।
ਬੱਕਰੀਆਂ ਜਿਹੀਆਂ ਰੱਖੀਆਂ ਨਸਲ ਦੀਆਂ ਚੰਗੀਆਂ।
ਹਾਂਜੀ ਬਾਈ ਜੀ, ਕੀ ਹਾਲ ਆ?
ਬਹੁਤ ਵਧੀਆ ਵੀਰ ਜੀ।
ਤੇ ਇਹ ਜਿਹੜੀਆਂ ਦਵਾਈਆਂ ਆਪਣੀਆਂ ਸਾਰੀਆਂ ਮੱਝਾਂ ਗਾਵਾਂ ਦੀਆਂ?
ਹਾਂਜੀ ਸਰ।
ਅੱਛਾ, ਰਿਪੀਟਰਾਂ ਦੀਆਂ ਵੀ ਦੁੱਧ।
ਰਿਪੀਟਰਾਂ ਦੇ ਹੁੰਦੇ ਆ, ਇੱਕ ਆਪਣੀ ਦੁੱਧ ਲਾਹਣ ਵਾਸਤੇ ਦਵਾਈ ਆਉਂਦੀ ਹੈ। ਪਸ਼ੂ ਛੜ ਮਾਰਦਾ, ਡੰਗ ਦਾ ਵੇਲਾ ਵੇਲਾ ਕਰਦਾ, ਲੱਤਾਂ ਬੰਨ੍ਹਣੀਆਂ ਪੈਂਦੀਆਂ, ਉਹਦੇ ਵਾਸਤੇ ਘੱਟੂ ਸ਼ੁਰੂ ਮਰ ਜਾਂਦਾ ਜੀ।
ਅੱਛਾ, ਹਾਂਜੀ। ਕਿੰਨੇ ਦੀ ਪੈਕਿੰਗ ਆ ਜੀ ਇਹ?
ਇਹ 1 ਲੀਟਰ ਦੀ ਪੈਕਿੰਗ ਹੈ ਜੀ, ਵਿੱਚ 300 ਗ੍ਰਾਮ ਗ੍ਰੈਨੂਲਸ ਹੈ ਜੀ। 100-100 ਗ੍ਰਾਮ ਲਿਕੁਇਡ ਦੇਣਾ, 30-30 ਗ੍ਰਾਮ ਪਾਊਡਰ ਦੇਣਾ, ਧਾਰ ਚੋਣ ਤੋਂ ਅੱਧਾ ਪੌਣਾ ਘੰਟਾ ਪਹਿਲਾਂ ਜੀ।
ਅੱਛਾ, ਕਿੰਨੇ ਦੀ ਪਊ ਆਪਾਂ ਨੂੰ ਇਹ?
ਰੇਟ ਇਹ 500 ਰੁਪਏ ਦੀ ਪੈ ਜਾਂਦੀ ਹੈ ਜੀ।
ਅੱਛਾ, ਤੇ ਹੋਰ ਰਿਪੀਟਰਾਂ ਬਾਰੇ ਕੀ ਚੀਜ਼ਾਂ?
ਹਾਂਜੀ। ਆਪਣੇ ਕੋਲੇ ਦੱਸੋ ਮਾੜਾ ਰਿਪੀਟਰ।
ਬਸ ਇੱਕ ਸਾਡਾ
ਹਾਂ, ਨੰਬਰ ਬੋਲ ਦਿਓ ਬਸ ਤੁਸੀਂ, ਕੋਈ ਨਹੀਂ।
CNS H gold ਆ ਰਿਹਾ ਜੀ।
ਅੱਛਾ ਜੀ।
ਲੇਵਾ ਬਣਾਉਣ ਵਾਸਤੇ ਜੀ।
ਇਹ ਵੀ ਗੱਭਣ ਨੂੰ ਦੇਣਾ ਆਪਾਂ ਪਹਿਲਾਂ?
ਹਾਂ, ਸੂਣ ਤੋਂ ਪਹਿਲਾਂ ਦੇ ਦਿਓ ਜੀ, 2 ਮਹੀਨੇ ਪਹਿਲਾਂ ਜੀ।
2 ਮਹੀਨੇ, ਅੱਛਾ ਜੀ।
ਹਾਂਜੀ।
ਤੇ ਕਾ ਦੇਣਾ ਕਾਹ ਚ ਪਾਊਡਰ ਆ ਕਾ ਜੀ ਊਂ ਇਹ?
ਇਹ ਲਿਕੁਇਡ ਹੈ ਜੀ।
ਅੱਛਾ, ਵੀ ਸਰੰਚ ਦੇ ਦੀ ਚੇ ਰੋਟੀ।
ਸਿਰਿੰਜ ਦੇ ਦਿਓ, ਰੋਟੀ ਚੋਪੜ ਕੇ ਜੋ ਮਰਜ਼ੀ ਦੇ ਸਕਦੇ ਹੋ।
ਠੀਕ।
ਨੰਬਰ ਹੈਗਾ ਜੀ 90506 00595 ਜੀ।
ਸ਼ੁਕਰੀਆ ਜੀ, ਮਿਹਰਬਾਨੀ, ਧੰਨਵਾਦ। ਸਾਈਡ ਵਾਲੇ ਪਹੁੰਚੇ ਮੇਰੇ ਬਾਈ, ਬਹੁਤ ਵਧੀਆ ਬੈਟਰੀਆਂ।
ਲਲਿਤ ਕਰੋ ਅਟੈਂਡ।
ਆ ਕੇ ਬੂਝੇ ਬਾਈ ਜੀ ਪੌਦੇ। ਆਹ ਦੇਖ ਲਓ ਕਿੰਨੂ ਲੱਗੇ ਪਏ ਆ। ਮਾਰ ਲਓ ਨਿਗਾਹ। ਆਹ ਲਸਣ ਆ ਗਈ ਅੱਗੇ।